ਦੀ ਸਟੇਜ। ਦਰਅਸਲ ਦੋ ਹਜ਼ਾਰ ਸਤਾਈ ਵਿਧਾਨ ਸਭਾ ਚੋਣਾਂ ਦੇ ਲਈ ਤਿਆਰੀ ਜੋ ਹੈ ਹਰ ਇੱਕ ਸਿਆਸੀ ਧਿਰ ਦੇ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ ਤੇ ਚੋਣਾਂ ਦੀ ਸਟੇਜ ਹੁਣੇ ਤੋਂ ਹੀ ਸਜਦੀ ਹੋਈ ਵੀ ਨਜ਼ਰ ਆਈ। ਚਾਲੀ ਮੁਕਤਿਆਂ ਦੀ ਸ਼ਹਾਦਤ ਨੂੰ ਸਮਰਪਿਤ ਮਾਘੀ ਮੇਲੇ ਦੇ ਮੌਕੇ ਤੇ ਸ਼੍ਰੀ ਮੁਕਤਸਰ ਸਾਹਿਬ ਦੀ ਪਵਿੱਤਰ ਧਰਤੀ ਤੇ ਸਿਆਸੀ ਅਖਾੜੇ ਸਜੇ। ਆਮ ਆਦਮੀ ਪਾਰਟੀ, ਬੀਜੇਪੀ, ਅਕਾਲੀ ਦਲ ਤੇ ਵਾਰਿਸ ਪੰਜਾਬ ਦੇ ਪਾਰਟੀ ਦੇ ਵੱਲੋਂ ਸਿਆਸੀ ਕਾਨਫਰੰਸਿਸ ਕੀਤੀਆਂ ਗਈਆਂ। ਇਹ ਚਾਰ ਤਸਵੀਰਾਂ ਤੁਸੀਂ ਵੀ ਆਪਣੀ ਟੀਵੀ ਸਕਰੀਨ ਤੇ ਦੇਖ ਸਕਦੇ ਹੋ। ਸਾਰੇ ਆਗੂ ਇੱਕ ਦੂਸਰੇ ਤੇ ਨਿਸ਼ਾਨੇ ਸਾਧਦੇ ਹੋਏ ਨਜ਼ਰ ਆਏ ਨੇ। ਆਮ ਆਦਮੀ ਪਾਰਟੀ ਦੀ ਸਟੇਜ ਹੈ, ਨੀਚੇ ਤੁਸੀਂ ਦੇਖੋ ਸ਼੍ਰੋਮਣੀ ਅਕਾਲੀ ਦਲ ਦੀ ਸਟੇਜ ਹੈ ਔਰ ਇੱਧਰ ਬੀਜੇਪੀ ਦੇ ਵੱਲੋਂ ਜੋ ਸਟੇਜ ਲਗਾਈ ਗਈ ਹੈ ਤੇ ਸ਼੍ਰੋਮਣੀ ਅਕਾਲੀ ਦਲ ਵਾਰਿਸ ਪੰਜਾਬ ਦੇ ਵੱਲੋਂ ਵੀ ਸਟੇਜ ਲਗਾਈ ਗਈ ਹੈ। ਇਸ ਸਿਆਸੀ ਅਖਾੜੇ ਜੋ ਨੇ ਉਹ ਭਖਦੇ ਹੋਏ ਨਜ਼ਰ ਆਏ ਨੇ। ਮਾਘੀ ਮੇਲੇ ਦਾ ਸਿਆਸੀ ਅਖਾੜਾ ਇਸ ਕਦਰ ਭਖਿਆ। ਮੇਰੇ ਲੈਫਟ ਤੇ ਰਾਈਟ ਤੁਸੀਂ ਦੋਨਾਂ ਪਾਸੇ ਦੇਖ ਸਕਦੇ ਹੋ ਇਹਨਾਂ ਤਸਵੀਰਾਂ ਦੇ ਵਿੱਚ ਕਿ ਕਿਸ ਕਦਰ ਦਿੱਗਜ ਜੋ ਨੇ ਇਹਨਾਂ ਸਿਆਸੀ ਅਖਾੜੇ ਨੂੰ ਸੰਬੋਧਨ ਕਰਦੇ ਹੋਏ ਨਜ਼ਰ ਆਏ। ਤਿੱਖੀਆਂ ਬਿਆਨਬਾਜ਼ੀਆਂ ਦਾ ਦੌਰ ਵੀ ਚੱਲਿਆ ਤੇ ਸੀਐਮ ਮਾਨ ਦੇ ਵੱਲੋਂ ਵੀ ਜੋ ਬਿਆਨ ਦਿੱਤੇ ਗਏ ਕਈ ਮਾਇਨਿਆਂ ਦੇ ਵਿੱਚ ਉਸ ਦੇ ਮਾਇਨੇ ਵੀ ਨਿਕਲ ਕੇ ਸਾਹਮਣੇ ਆ ਰਹੇ ਨੇ। ਤਿੰਨ ਸੌ ਅਠਾਈ ਪਾਵਨ ਸਰੂਪਾਂ ਦਾ ਮਾਮਲਾ ਜੋ ਹੈ ਉਹ ਉਸ ਦਾ ਜ਼ਿਕਰ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦੇ ਵੱਲੋਂ ਕੀਤਾ ਗਿਆ।
ਅੱਜ ਰੈਲੀਆਂ ਹੋਰ ਪਾਰਟੀਆਂ ਦੀਆਂ ਵੀ ਨੇ, ਚਲੋ ਕਾਂਗਰਸ ਦਾ ਤਾਂ ਹੁੰਦੀ ਨਹੀਂ, ਉਹਨਾਂ ਤਾਂ ਆਪਸ ਦੇ ਵਿੱਚ ਹਜੇ ਗੱਲ ਨਹੀਂ ਬਣ ਰਹੀ। ਸੁਖਬੀਰ ਬਾਦਲ ਕਹਿੰਦੇ ਨਿਬੜ ਗਏ ਹੋਣਗੇ, ਉਹ ਤਾਂ ਆਪ ਹੀ ਕਹਿਤਾ ਸੀ ਉਹਨੇ, ਬੋਲਣ ਨਾਲ ਤਾਂ ਆਪਣੇ ਸਾਰੇ ਚਲੇ ਗਏ, ਮੈਂ ਤਾਂ ਇਕੱਲਾ ਹੀ ਹਾਂ, ਆਪਾਂ ਤਾਂ ਛੇਤੀ ਹੋਈ ਨਿਬੇੜ ਲਾਂਗੇ। ਸਾਢੇ ਬਾਰਾਂ ਇੱਕ ਵਜੇ ਤੱਕ ਕਹਿੰਦੇ ਨਿਬੜ ਜੂ ਕੰਮ, ਉਹ ਤਾਂ ਚਲੇ ਗਏ ਹੁਣ ਘਰੇ। ਔਰ ਅੱਧਿਆਂ ਤੋਂ ਵੱਧ ਸ਼ਰਤ ਲਾ ਲਓ, ਅੱਧਿਆਂ ਤੋਂ ਵੱਧ ਸੁਖਬੀਰ ਬਾਦਲ ਵਾਲੀਆਂ ਬੱਸਾਂ ਜਿਹੜੇ ਆਏ ਨੇ ਇੱਥੇ ਬੈਠੇ ਨੇ। ਅੱਜ ਵੀ ਤਾੜੀਆਂ ਮਾਰਦੇ ਨੇ ਉਹੀ ਨੇ। ਮੈਂ ਜਾਣਦਾ, ਮੈਂ ਸਭ ਜਾਣਦਾ ਨਾ।
ਅਕਾਲੀ ਦਲ ਜੋ ਪੰਜਾਬ ਦੀ ਪਾਰਟੀ ਹੈ, ਖੇਤਰੀ ਪਾਰਟੀ ਹੈ, ਕੌਮ ਦੀ ਜਥੇਬੰਦੀ ਹੈ, ਪੰਜਾਬ ਦੀ ਜਥੇਬੰਦੀ ਹੈ, ਇਹਨੂੰ ਇੰਨਾ ਬਦਨਾਮ ਕਰਦੇ ਹੋ ਬੋਲ ਬੋਲ ਕੇ, ਝੂਠ ਬੋਲ ਬੋਲ ਕੇ, ਬੋਲ ਬੋਲ ਕੇ ਕਿ ਲੋਕੀ ਇਹਨਾਂ ਤੋਂ ਪਾਸੇ ਹਟ ਜਾਣ ਤੇ ਕਾਮਯਾਬ ਹੋ ਗਏ। ਕੋਈ ਬੇਅਦਬੀ ਅਕਾਲੀ ਦਲ ਸਰਕਾਰ ਕਰਾਏਗੀ, ਕੋਈ ਅਕਾਲੀ ਕਰਾਊਗਾ? ਹਰ ਅਕਾਲੀ ਵਰਕਰ ਦੇ ਘਰੇ ਗੁਰੂ ਮਹਾਰਾਜ ਦਾ ਪ੍ਰਕਾਸ਼ ਹੋਣਾ ਹੈ। ਤੁਸੀਂ ਮੱਥਾ ਟੇਕ ਕੇ ਅਰਦਾਸ ਕਰਕੇ ਘਰੋਂ ਨਿਕਲਦੇ ਹੋ। ਤੁਸੀਂ ਕਹਿੰਦਾ ਭਗਵੰਤ ਮਾਨ ਦੇ ਘਰੇ ਪ੍ਰਕਾਸ਼ ਹੈ, ਤੇ ਕਾਂਗਰਸੀਆਂ ਦੇ ਦੇਖ ਲਓ। ਪਰ ਆਪਾਂ ਗੱਲਾਂ ਚ ਆ ਗਏ। ਹੁਣ ਇੰਨੇ ਸਾਲ ਹੋ ਗਏ, ਦੱਸੋ ਕਿਹੜੇ ਅਕਾਲੀ ਵਰਕਰ ਨੂੰ ਤੁਸੀਂ ਫੜਿਆ, ਕਿਹੜੇ ਵੱਲ ਅਕਾਲੀ ਵਰਕਰ ਦੇ ਪਰਚਾ ਕੀਤਾ ਕਿ ਇਹਨੇ ਬੇਅਦਬੀ ਕਰਾਈ ਹੈ? ਸਿਆਸਤ ਕੀਤੀ ਹੈ, ਬਾਰ-ਬਾਰ ਝੂਠ ਬੋਲ ਬੋਲ ਕੇ ਉਹਨੇ ਸਿਆਸਤ ਕੀਤੀ ਹੈ।
ਕਾਂਗਰਸ ਪਹਿਲਾਂ ਧਰਮ ਦੇ ਖਿਲਾਫ ਤੇ ਹੁਣ ਜਾਤ ਦੇ ਖਿਲਾਫ ਹੋ ਗਈ ਸਭ। ਜੇ ਅਗਰ ਜਾਤ ਕਰਕੇ ਕਹਿ ਰਹੇ ਹੈ ਭਗਵੰਤ ਮਾਨ ਜੀ, ਜੇ ਜਾਤੀ ਉਹਨਾਂ ਨੂੰ ਲੱਗਦਾ ਵੀ ਇਸ ਜਾਤ ਦੇ ਨੂੰ ਅਸੀਂ ਅੱਗੇ ਮੁੱਖ ਮੰਤਰੀ ਬਣਾਤਾ ਕਿਸੇ ਨੂੰ, ਤੇ ਆ ਗਲਤ ਹੈ ਪੰਜਾਬ ਵਾਸਤੇ। ਸਾਹਿਬ, ਮੈਂ ਮੁੱਖ ਵੈਸੇ ਤਾਂ ਮੈਂ ਗੱਲ ਕਈ ਵਾਰੀ ਆਪਣੇ ਨਿੱਜੀ ਤੌਰ ਤੇ ਕਰਦਾ, ਪਰ ਅੱਜ ਮੈਂ ਇੱਥੇ ਇਸ ਬੀਜੇਪੀ ਦੇ ਮੰਚ ਤੋਂ ਬੀਜੇਪੀ ਦੇ ਪ੍ਰਧਾਨ ਦੇ ਤੌਰ ਤੇ ਕਹਿਣਾ ਚਾਹਨਾ, ਬਘੇਲ ਸਾਹਿਬ, ਜੇ ਕਿਤੇ ਜਾਤ ਵਾਲੇ ਚੱਕਰ 'ਚ ਪੈ ਗਏ, ਤੁਸੀਂ ਉਹਨੂੰ ਗਲਤ ਕਹਿਤਾ ਵੀ ਆ ਗਲਤੀ ਹੋ ਗਈ, ਅਸੀਂ ਤੁਹਾਡਾ ਡਟ ਕੇ ਵਿਰੋਧ ਕਰਾਂਗੇ। ਇੱਥੇ ਪੰਜਾਬੀਆਂ ਨੇ ਵੜਨ ਨਹੀਂ ਦੇਣਾ ਤੁਹਾਨੂੰ। ਤੁਸੀਂ ਸਾਡੇ ਭਾਈਚਾਰਕ ਸਾਂਝ ਦੇ ਅੰਦਰ ਕੱਲ ਤੁਹਾਨੂੰ ਇਹਨਾਂ ਦਾ ਪ੍ਰਧਾਨ ਕਹਿੰਦਾ ਭਾਈ ਜੇਤੇ ਦੇ ਵੰਸ਼ਜ, ਕਹਿੰਦਾ ਰੰਗ ਇਹਨਾਂ ਦਾ ਬੜਾ ਕਹਿੰਦਾ ਪੱਕਾ ਹੈ। ਕੀ ਬਾਤ ਹੈ! ਉਹ ਉਹ ਰੰਗ ਨੂੰ ਕਹਿੰਦਾ, ਉਹਦੀ ਸਿਰਫ ਗਿਣਤੀ ਗਲਤ ਨਹੀਂ, ਉਹਦੀ ਬਾਰਾਂ ਪੰਜਾ ਗਿਣਤੀ ਗਲਤ ਨਹੀਂ, ਉਹਨਾਂ ਦੇ ਆ ਚਰਬੀ ਚੜੀ ਹੈ ਸਾਹਿਬ।
ਤੇ ਇਸ ਵੇਲੇ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ ਸ਼੍ਰੋਮਣੀ ਅਕਾਲੀ ਦਲ ਤੋਂ ਮੁੱਖ ਬੁਲਾਰਾ ਅਰਸ਼ਦੀਪ ਸਿੰਘ ਕਲੇਰ ਜੁੜੇ ਨੇ ਤੇ ਆਮ ਆਦਮੀ ਪਾਰਟੀ ਤੋਂ ਬੱਬੀ ਬਾਦਲ ਸਾਡੇ ਨਾਲ ਦੂਸਰੇ ਫੋਨ ਲਾਈਨ ਤੇ ਜੁੜ ਚੁੱਕੇ ਨੇ। ਸਭ ਤੋਂ ਪਹਿਲਾਂ ਕਲੇਰ ਸਾਹਿਬ, ਤੁਹਾਡਾ ਸਵਾਗਤ ਹੈ ਸਾਡੇ ਨਾਲ ਜੁੜਨ ਦੇ ਲਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ, ਬਹੁਤ ਧੰਨਵਾਦ ਤੁਹਾਡਾ।
ਬੱਬੀ ਬਾਦਲ ਜੀ, ਬੱਬੀ ਬਾਦਲ ਜੀ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਬਹੁਤ ਮਿਹਰਬਾਨੀ ਜੀ, thank you.
ਜੀ ਜੀ ਕਲੇਰ ਜੀ, ਜੋ ਤੁਸੀਂ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦਾ ਵੀ ਬਿਆਨ ਜੋ ਸੁਣਿਆ ਹੋਵੇਗਾ, ਤਿੰਨ ਸੌ ਅਠਾਈ ਲਾਪਤਾ ਪਾਵਨ ਸਰੂਪਾਂ ਦੇ ਮਾਮਲੇ ਨੂੰ ਲੈ ਕੇ ਜੋ ਉਹਨਾਂ ਨੇ ਬਿਆਨ ਦਿੱਤਾ ਔਰ ਇਹ ਵੀ ਕਿਹਾ ਕਿ ਅਕਾਲੀ ਦਲ ਨੂੰ ਜੋ ਹੈ ਇਸ ਨੂੰ ਲੈ ਕੇ ਸਥਿਤੀ ਸਪਸ਼ਟ ਕਰਨੀ ਚਾਹੀਦੀ ਹੈ, ਜਵਾਬ ਦੇਣਾ ਚਾਹੀਦਾ ਹੈ।
ਦੇਖੋ, ਪਹਿਲਾਂ ਤਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦਾ ਆਦੇਸ਼ ਹੈ ਕਿ ਇਸ ਮਾਮਲੇ ਦੇ ਉੱਤੇ ਕੋਈ ਵੀ ਸਿਆਸਤ ਨਾ ਕਰੇ, ਕੋਈ ਵੀ ਪੋਲੀਟੀਕਲ ਪਾਰਟੀ ਸਿਆਸਤ ਨਾ ਕਰੇ। ਤਾਂ ਮੈਂ ਤਾਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਕਹੂੰਗਾ ਕਿ ਕੱਲ੍ਹ ਨੂੰ ਤਾਂ ਹਾਲੇ ਤੁਸੀਂ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣਾ ਸਕੱਤਰੇਤ ਦੇ ਵਿੱਚ, ਤੇ ਅੱਜ ਹੀ ਤੁਸੀਂ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਜਿਹੜੀ ਅਦੂਲੀ ਕੀਤੀ ਹੈ, ਸਟੇਜ ਤੇ ਖੜੇ ਹੋ ਕੇ ਫੇਰ ਦੁਬਾਰਾ ਸਿਆਸਤ ਸ਼ੁਰੂ ਕਰ।
ਹੂੰ ਜੀ।
ਸੋ ਮੁੱਖ ਮੰਤਰੀ ਭਗਵੰਤ ਮਾਨ ਪਹਿਲਾਂ ਲੋਕਾਂ ਨੂੰ ਨਾ ਇਹ ਦੱਸਣ ਕਿ ਢਾਈ ਲੱਖ ਕਰੋੜ ਦਾ ਬਜਟ ਹੈ ਪੰਜਾਬ ਦੀ ਸਰਕਾਰ ਦਾ, ਸ਼੍ਰੋਮਣੀ ਕਮੇਟੀ ਦਾ ਤਾਂ ਕੁੱਲ ਤੇਰਾਂ ਸੌ ਕਰੋੜ ਦਾ, ਤੇਰਾਂ ਸੌ ਕਰੋੜ ਦੇ ਵਿੱਚ ਵੀ ਬਹੁਤ ਸੋਹਣਾ ਸੁਚੱਜਾ ਪ੍ਰਬੰਧ ਚੱਲ ਰਿਹਾ ਗੁਰਦੁਆਰਾ ਸਾਹਿਬਾਨਾਂ ਦਾ।
ਜੀ ਹੂੰ
ਉਹਦੇ ਵਿੱਚ ਦਖਲ ਅੰਦਾਜ਼ੀ ਨਾਲੋਂ ਜੋ ਬਾਨਵੇਂ ਸੀਟਾਂ ਮੁੱਖ ਮੰਤਰੀ ਨੂੰ ਦਿੱਤੀਆਂ ਨੇ ਪੰਜਾਬ ਦੀ ਸਾਂਭ ਸੰਭਾਲ ਵਾਸਤੇ, ਜੋ ਹੜ੍ਹਾਂ ਦੇ ਵਿੱਚ ਪੰਜਾਬ ਦਾ ਬੁਰਾ ਹਾਲ ਹੋਇਆ, ਜੋ ਦਸ ਹਜ਼ਾਰ ਕਰੋੜ ਆਪਦਾ ਦਾ ਪੈਸਾ ਖਾਧਾ, ਉਹਦੇ ਬਾਰੇ ਲੋਕਾਂ ਨੂੰ ਦੱਸਣ।
ਜੀ
ਹਾਂ, ਤਿੰਨ ਸੌ ਅਠਾਈ ਸਰੂਪਾਂ ਬਾਰੇ ਸਭ ਤੋਂ ਸਪਸ਼ਟ ਅਗਰ ਕੋਈ ਇਨਕੁਆਇਰੀ ਹੈ ਤਾਂ ਉਹ ਜਿਹੜੇ ਸਾਡੇ ਐਡਵੋਕੇਟ ਈਸ਼ਰ ਸਿੰਘ ਜੀ ਹੈ ਉਹਨਾਂ ਦੀ ਹੈ, ਉਹ ਅਕਾਲ ਤਖਤ ਸਾਹਿਬ ਵੱਲੋਂ ਕਰਾਈ ਹੈ ਔਰ ਬੜਾ ਕਲੀਅਰ ਹੈ ਕਿ ਇਹ ਮਾਮਲਾ ਸਿਰਫ ਤੇ ਸਿਰਫ ਫੰਡਾਂ ਘਪਲੇ ਦਾ, ਸਰੂਪਾਂ ਦਾ ਮਿਸਿੰਗ ਦਾ ਕੋਈ ਇਸ਼ੂ ਹੈ ਨਹੀਂਗਾ। ਪਰ ਚਲੋ ਹੁਣ ਅਕਾਲ ਤਖਤ ਸਾਹਿਬ ਦੇ ਮਸਲ ਮਸਲਾ ਵਿਚਾਰ ਅਧੀਨ ਹੈ, ਮੈਂ ਅਕਾਲ ਤਖਤ ਸਾਹਿਬ ਦੇ ਆਦੇਸ਼ ਨਾਲ ਬੰਨਿਆ, ਮੈਂ ਇਹਦੇ 'ਚ ਜ਼ਿਆਦਾ ਨਹੀਂ ਜਾਊਂਗਾ।
ਹੂੰ ਹੂੰ
ਦੂਸਰੀ ਜਿਹੜੀ ਗੱਲ ਹੈ, ਦੇਖੋ ਅੱਜ ਮਾਘੀ ਦੀ ਕਾਨਫਰੰਸ ਦੇ ਵਿੱਚ ਜਿਸ ਤਰੀਕੇ ਸ਼੍ਰੋਮਣੀ ਅਕਾਲੀ ਦਲ ਦੀ ਰੈਲੀ ਦੇ ਵਿੱਚ ਲੋਕਾਂ ਦਾ ਜੋ ਹਜੂਮ ਆਇਆ, ਮਤਲਬ ਜਿੰਨੇ ਲੋਕ, ਜਿੰਨੀ ਵਿਵਸਥਾ ਅਸੀਂ ਕੀਤੀ ਸੀ, ਜਿੰਨੇ ਅੰਦਰ ਸੀ ਓਨੇ ਬਾਹਰ ਸੀ, ਚਾਰ ਤੋਂ ਪੰਜ ਕਿਲੋਮੀਟਰ ਪਹਿਲਾਂ ਗੱਡੀਆਂ ਸੀ ਜਾ ਸਕਦੀਆਂ, ਪੈਦਲ ਜਾਣਾ ਪੈ ਰਿਹਾ ਸੀ।
ਜੀ ਜੀ
ਸੋ ਲੋਕਾਂ ਨੇ ਅੱਜ ਇੱਕ ਇਤਿਹਾਸ ਸਿਰਜਤਾ। ਪੁਰਾਣੀਆਂ ਜਿੰਨੀਆਂ ਕਾਨਫਰੰਸਾਂ ਸ਼੍ਰੋਮਣੀ ਅਕਾਲੀ ਦਲ ਨੇ ਕੀਤੀਆਂ, ਅੱਜ ਸਭ ਤੋਂ ਵੱਡੀ ਸੀ। ਔਰ ਇਹ ਇੱਕ ਇੰਡੀਕੇਸ਼ਨ ਹੁੰਦਾ, ਇਹ ਇੱਕ ਟਿਲਟ ਹੁੰਦਾ ਕਿ ਲੋਕ ਕਿਸ ਪਾਸੇ ਖੜੇ ਨੇ।
ਜੀ
ਸਰਕਾਰ ਦੇ ਜਿਹੜੇ ਦਾਅਵੇ ਨੇ, ਸਰਕਾਰ ਦੇ ਜਿਹੜੇ ਵਾਅਦੇ ਨੇ, ਉਹ ਲੋਕਾਂ ਨੇ ਦੇਖ ਲਏ ਨੇ ਚਾਰ ਸਾਲ।
ਜੀ
ਲੋਕਾਂ ਨੇ ਹੁਣ ਹਿਸਾਬ ਕਰ ਦੇਣਾ ਦੋ ਹਜ਼ਾਰ ਸਤਾਈ ਚ। ਸੋ ਮੈਂ ਅੱਜ ਬੜੇ ਸਪਸ਼ਟ ਤੌਰ ਤੇ ਕਹਿਣਾ ਕਿ ਜੋ ਪਿਆਰ ਪੰਜਾਬੀਆਂ ਨੇ ਮਾਘੀ ਦੀ ਕਾਨਫਰੰਸ ਤੇ ਦਿੱਤਾ, ਉਹਨੇ ਇੱਕ ਗੱਲ ਸਪਸ਼ਟ ਕਰਤੀ ਕਿ ਹੁਣ ਪੰਜਾਬ ਸ਼੍ਰੋਮਣੀ ਅਕਾਲੀ ਦਲ ਦੇ ਵੱਲ ਝੁਕਾਅ ਹੈ ਤੇ ਸ਼੍ਰੋਮਣੀ ਅਕਾਲੀ ਦਲ ਹੀ ਪੰਜਾਬ ਦੇ ਵਿੱਚ ਅਗਲੀ ਜਿਹੜੀ ਸਰਕਾਰ ਦੀ ਸੇਵਾ ਉਹ ਪੰਜਾਬ ਦੇ ਲੋਕ ਸ਼੍ਰੋਮਣੀ ਅਕਾਲੀ ਦਲ ਨੂੰ ਦੇਣਾ ਚਾਹੁੰਦੇ।
ਜੀ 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 ਬੱਬੀ ਬਾਦਲ ਜੀ।
ਦੇਖੋ, ਮੈਂ ਤਾਂ ਮਹਿਸੂਸ ਕਰਦਾ, ਮੈਂ ਤਾਂ ਸਿਰਫ ਸਧਾਰਨ ਬੁਲਾਰਾ, ਇਹ ਤਾਂ ਮੁੱਖ ਬੁਲਾਰੇ ਨੇ ਅਰਸ਼ਦੀਪ ਜੀ। ਮੈਂ ਬੜੇ ਅਦਬ ਨਾਲ ਇੱਕ ਦੋ ਬੇਨਤੀਆਂ ਕਰਨੀਆਂ ਚਾਹੁੰਦਾ ਹਾਂ। ਸਭ ਤੋਂ ਪਹਿਲਾਂ ਤਾਂ ਜਿਹੜਾ ਇਹ ਪੁਆਇੰਟ ਹੈ ਕਿ ਸੰਗਤ ਦਾ ਸਭ ਤੋਂ ਵੱਧ ਇਕੱਠ ਕਿਹੜੇ ਪਾਸੇ ਸੀ, ਤਾਂ ਮੈਂ ਮਹਿਸੂਸ ਕਰਦਾ ਅੱਜ ਸਾਰੇ ਪੰਜਾਬੀਆਂ ਨੇ ਦੇਖਿਆ, ਔਰ ਜਿੰਨੇ ਮੈਂ ਕਹਿੰਦਾ ਵੀ ਇਤਿਹਾਸਕ ਅੱਜ ਇਕੱਠ ਆਮ ਆਦਮੀ ਪਾਰਟੀ ਦਾ ਉਸ ਮੁਕਤਸਰ ਦੇ ਪਵਿੱਤਰ ਸਾਡੇ ਮਾਘੀ ਦੇ ਮੇਲੇ ਤੇ ਟਾਈਮ ਤੇ ਹੋਇਆ। ਦੂਸਰੀ ਬੇਨਤੀ ਇਹ ਹੈ ਜੀ ਕਿ ਦੇਖੋ, ਅੱਜ ਪ੍ਰਧਾਨ ਸਾਹਿਬ ਨੇ ਕਈ ਚੀਜ਼ਾਂ ਕਹੀਆਂ ਔਰ ਤਿੰਨ ਚਾਰ ਸਕੀਮਾਂ ਤਾਂ ਇਹੋ ਜਿਹੀਆਂ ਆਤੀਆਂ ਜਿਹੜੀਆਂ ਪੰਜਾਬ ਸਰਕਾਰ ਪਹਿਲਾਂ ਹੀ ਲਾਗੂ ਕਰ ਚੁੱਕੀ ਹੈ।
ਹੂੰ
ਟੇਲਾਂ ਤੇ ਪਾਣੀ ਪਹੁੰਚਾਉਣ ਵਾਲੀ, ਜਿਹੜਾ ਪਾਈਪਾਂ ਅੰਡਰਗਰਾਉਂਡ ਪਾਉਣ ਵਾਲੀ। ਉਸ ਤੋਂ ਬਾਅਦ ਕਹਿੰਦੇ ਕਹਿੰਦੇ ਜੀ ਜਿੰਨੇ ਨਸ਼ਾ ਤਸਕਰ ਹੈ ਸਾਰਿਆਂ ਦੀ ਜਾਇਦਾਦ ਜ਼ਬਤ ਹੋਊਗੀ, ਫਿਰ ਸਾਲਾ ਸਾਹਿਬ ਦੀ ਵੀ ਹੋਊਗੀ, ਨਾਭੇ ਸਲਾਹ ਤਾਂ ਕਰਿ ਆਉਂਦੇ ਜਾ ਕੇ। ਫਿਰ ਉਸ ਤੋਂ ਬਾਅਦ ਕਹਿੰਦੇ ਮਾਫੀਆ ਖਤਮ ਕਰ ਦਿਆਂਗੇ, ਗੈਂਗਸਟਰਵਾਦ ਖਤਮ ਕਰ ਦਿਆਂਗੇ। ਤੇ ਪਿਛਲੇ ਤਰਨ ਤਾਰਨ ਦੇ ਚੋਣਾਂ 'ਚ ਕਿਹਨੂੰ ਟਿਕਟ ਦਿੱਤੀ ਸੀ ਔਰ ਫਿਰੋਜ਼ਪੁਰ ਦਿਹਾਤੀ ਵਿੱਚ ਕਿਹਨੂੰ ਸਮਰਥਨ ਦਿੱਤਾ ਸੀ ਆਪਣੇ ਜ਼ਿਲ੍ਹਾ ਪ੍ਰੀਸ਼ਦ ਵਿੱਚ, ਬਲਾਕ ਸੰਮਤੀ ਵਿੱਚ? ਸੋ ਮੈਂ ਕਹਿੰਦਾ ਵੀ ਹੁਣ ਲੋਕ ਸਿਆਣੇ ਹੋ ਗਏ।
ਹੂੰ
ਅੱਜ ਕਾਂਗਰਸ ਦੀ ਤਾਂ ਦੇਖੋ ਸਭ ਤੋਂ ਫੇਲ ਪ੍ਰਦਰਸ਼ਨ ਰਿਹਾ, ਕਾਂਗਰਸ ਨੇ ਤਾਂ ਰੈਲੀ ਨਹੀਂ ਕੀਤੀ, ਲੇਕਿਨ ਬੀਜੇਪੀ ਦਾ ਦੇਖੋ ਤੁਸੀਂ, ਭਾਰਤੀ ਜਨਤਾ ਪਾਰਟੀ ਜਿਹੜੀ ਕਹਿੰਦੀ ਸੀ ਦਿੱਲੀ ਵਾਲੇ ਆ ਗਏ, ਦਿੱਲੀ ਵਾਲੇ ਆ ਗਏ, ਅੱਜ ਦਿੱਲੀ ਵਾਲੇ ਤਾਂ ਉਹਨਾਂ ਦੇ ਆਈ ਆਏ ਅਨੁਰਾਗ ਧੂਮਲ ਜੀ, ਨਾਲ ਹਰਿਆਣੇ ਦੇ ਸੈਣੀ ਸਾਹਿਬ ਵੀ ਆ ਗਏ, ਨਾਲ ਹਿਮਾਚਲ ਤੋਂ ਵੀ ਲੀਡਰ ਆ ਗਏ।
ਹੂੰ ਹੂੰ ਹਾਂ ਹੂੰ
ਮੈਂ ਇਹਨਾਂ ਤੋਂ ਇੱਥੋਂ ਪਤਾ ਲੱਗਦਾ ਹੈ ਕਿ ਬੀਜੇਪੀ ਕੋਸ਼ਿਸ਼ ਕਰ ਰਹੀ ਹੈ ਮੁਰਦੇ ਵਿੱਚ ਸਾਹ ਪਾਉਣ ਦੀ, ਲੇਕਿਨ ਉਹ ਕਾਮਯਾਬ ਨਹੀਂ ਹੋ ਸਕ ਰਹੀ, ਕਿਉਂ ਕਰਕੇ ਇਹ ਤਾਂ ਅਕਾਲ ਪੁਰਖ ਹੀ ਪਾ ਸਕਦਾ।
ਹਾਂ, ਅਨਿਲ ਸਰੀਨ ਜੀ ਜਵਾਬ ਦੇਣਗੇ ਇਸ ਚੀਜ਼ ਦਾ। ਅਨਿਲ ਸਰੀਨ ਜੀ ਬੀਜੇਪੀ ਤੋਂ ਸਾਡੇ ਨਾਲ ਜੁੜ ਚੁੱਕੇ ਨੇ ਬੁਲਾਰਾ। ਅਨਿਲ ਸਰੀਨ ਜੀ, ਤੁਹਾਡਾ ਵੀ ਸਵਾਗਤ ਹੈ ਸਾਡੇ ਨਾਲ ਜੁੜਨ ਦੇ ਲਈ। ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤਾਂ ਮੈਂ ਆਪ ਸਭ ਜੀ ਨੂੰ ਇਸ ਮਾਘੀ ਦੇ ਬਹੁਤ ਬਹੁਤ ਵਧਾਈ ਦਿੰਦਾ।
ਜੀ।
ਇਹ ਪਵਿੱਤਰ ਦਿਹਾੜਾ ਹੈ ਔਰ ਅੱਜ ਅਸੀਂ ਸਾਰੇ ਹੀ ਮੁਕਤਸਰ ਸਾਹਿਬ ਦੀ ਸ਼ਹੀਦਾਂ ਦੀ ਧਰਤੀ ਤੇ ਨਤਮਸਤਕ ਹੋਏ ਆਏ ਸੀਗੇ ਤੇ ਮੈਂ ਤੇ ਸਮਝਦਾ ਸੀ ਕਿ ਸ਼ਾਇਦ ਅੱਜ ਇਹਨਾਂ ਵਿਸ਼ਿਆਂ ਤੇ ਰਾਜਨੀਤੀ ਨਾ ਹੁੰਦੀ ਤੇ ਚੰਗਾ ਹੁੰਦਾ, ਲੇਕਿਨ ਇਹ ਵੀ ਰਾਜਨੀਤਿਕ ਬੰਦੇ ਦੀ ਮਜਬੂਰੀ ਹੈ ਕਿ ਰਾਜਨੀਤੀ ਕੀਤੇ ਬਿਨਾਂ ਰਹਿੰਦੇ ਨਹੀਂਗੇ,
ਜੀ। ਹੂੰ
ਤੇ ਮੈਨੂੰ ਵੀ ਮਜਬੂਰੀ ਦੇ ਵਿੱਚ ਜਵਾਬ ਵੀ ਦੇਣਾ ਪਏਗਾ ਮੇਰੇ ਸਾਥੀਆਂ ਨੇ ਜਿਹੜੇ ਪ੍ਰਸ਼ਨ ਉਠਾਏ। ਅਸੀਂ ਸਾਰੇ ਗੁਰੂ ਸਾਹਿਬ ਦੀ ਧਰਤੀ ਤੇ ਨਤਮਸਤਕ ਹੋਣ ਆਏ ਸੀਗੇ ਔਰ ਸਾਡੀ ਇਹ ਪਹਿਲੀ ਕਾਨਫਰੰਸ ਸੀਗੀ ਔਰ ਜਿਸ ਤਰੀਕੇ ਦੇ ਨਾਲ ਪੰਜਾਬ ਦੀ ਜਨਤਾ ਨੇ ਭਰਵਾਂ ਹੁੰਗਾਰਾ ਸਾਡੀ ਪਹਿਲੀ ਕਾਨਫਰੰਸ ਨੂੰ ਦਿੱਤਾ,
ਜੀ,
ਮੈਂ ਸਮਝਦਾ ਕਿ ਨਿਰੋਲ ਪੇਂਡੂ ਖੇਤਰ ਦੀ ਇਹ ਕਾਨਫਰੰਸ ਹੋਵੇ ਔਰ ਐਡਾ ਵੱਡਾ ਇਕੱਠ ਭਾਰਤੀ ਜਨਤਾ ਪਾਰਟੀ ਦੀ ਪਹਿਲੀ ਇਸ ਮਾਘੀ ਦੀ ਕਾਨਫਰੰਸ ਤੇ ਹੋਵੇ, ਇਹ ਇੱਕ ਆਪਣੇ ਆਪ ਦੇ ਵਿੱਚ ਇੱਕ ਇਤਿਹਾਸਿਕ ਗੱਲ ਬਣੀ ਹੈ।
ਜੀ।
ਔਰ ਜਿਸ ਤਰੀਕੇ ਨਾਲ ਸਮੁੱਚੇ ਲੋਕ ਭਾਰੀ ਸੰਖਿਆ ਦੇ ਵਿੱਚ ਪਹੁੰਚੇ, ਸਾਡੇ ਕੋਲ ਥਾਂ ਘੱਟ ਪੈ ਗਈ।
ਹੂੰ
ਔਰ ਇਹ ਗੱਲ ਮੇਰੇ ਵੀਰ ਕਹਿ ਰਹੇ ਸੀਗੇ ਜੀ ਕਿ ਹਿਮਾਚਲ ਤੋਂ ਆ ਗਏ ਜਾਂ ਉਹ ਆ ਗਏ, ਮੈਂ ਸਮਝਦਾ ਕਿ ਇਸ ਤਰ੍ਹਾਂ ਦੀ ਓਛੀ ਰਾਜਨੀਤੀ ਸਾਨੂੰ ਨਹੀਂ ਕਰਨੀ ਚਾਹੀਦੀ।
ਹੂੰ
ਪਾਰਟੀਆਂ ਦੇ ਨੇਤਾ ਆਉਂਦੇ ਨੇ, ਇਹਨਾਂ ਦੇ ਵੀ ਆਏ ਹੋਣਗੇ, ਪਾਰਟੀ ਦੇ ਨੇਤਰਤਵ ਜਿਹੜਾ ਹੈਗਾ ਵੈ ਉਹ ਜ਼ਰੂਰ ਆਉਂਦਾ ਹੈਗਾ ਇੱਕ ਦੂਸਰੇ ਦੇ ਉੱਤੇ ਕਾਰਜਕ੍ਰਮਾਂ ਤੇ ਜਿਹੜਾ, ਔਰ ਫਿਰ ਇਹੋ ਜਿਹਾ ਇਤਿਹਾਸਿਕ ਕਾਰਜਕ੍ਰਮ ਹੋਵੇ ਤੇ ਉੱਥੇ ਜੇ ਆਏ ਤੇ ਆਪਾਂ ਉਹ ਵੀ ਸੋਚੀ ਦੇਖੋ ਉਹ ਹਿਮਾਚਲ ਤੋਂ ਆਏ ਸੀਗੇ ਜੀ, ਉਹ ਹਰਿਆਣੇ ਤੋਂ ਆਏ ਸੀਗੇ, ਤੇ ਸਾਨੂੰ ਤਾਂ ਖੁਸ਼ ਹੋਣਾ ਚਾਹੀਦਾ ਕਿ ਗੁਰੂ ਸਾਹਿਬ ਦੀ ਧਰਤੀ ਦੇ ਉੱਤੇ ਸਾਡੇ ਜਿਹੜੇ ਹੈਗੇ ਨੇ ਦੂਜੇ ਸੂਬਿਆਂ ਤੋਂ ਵੀ ਲੋਕ ਆਏ।
ਹੂੰ ਜੀ, ਹੂੰ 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 ਹੂੰ
ਲੇਕਿਨ ਇਹ ਤੇ ਇਹੋ ਜਿਹੀ ਰਾਜਨੀਤੀ ਕਰਨੀ ਬੱਬੀ ਸਾਹਿਬ ਮੈਂ ਸਮਝਦਾ ਕਿ ਸ਼ਾਇਦ ਸਾਨੂੰ ਨਹੀਂ ਕਰਨੀ ਚਾਹੀਦੀ ਸੀ। ਤੁਸੀਂ ਬੜੇ ਸਿਆਣੇ ਹੋ, ਸੁਲਝੇ ਹੋ, ਔਰ ਸਾਨੂੰ ਸਾਰਿਆਂ ਨੂੰ ਜਿਹੜਾ ਹੈਗਾ ਵਾ ਇਹ ਰਾਜਨੀਤੀ ਤੋਂ ਉੱਪਰ ਉੱਠ ਕੇ ਗੁਰੂ ਸਾਹਿਬ ਦਾ ਜਿਹੜਾ ਆਪਾਂ ਸਾਰੇ ਨਤਮਸਤਕ ਹੋਏ ਆ ਉਸ ਧਰਤੀ ਦੇ ਉੱਤੇ।
ਜੀ ਜੀ।
ਔਰ ਮੈਂ ਸਿਰਫ ਇੰਨਾ ਕਹਾਂਗਾ ਕਿ ਭਾਰਤੀ ਜਨਤਾ ਪਾਰਟੀ ਵਾਸਤੇ ਇੱਕ ਬਹੁਤ ਅੱਛੀ ਬਿਗਨਿੰਗ ਜਿਹੜੀ ਹੈਗੀ ਹੈ ਅੱਜ ਹੋਈ ਹੈ। ਗੁਰੂ ਸਾਹਿਬ ਦਾ ਬਹੁਤ ਭਰਵਾਂ ਆਸ਼ੀਰਵਾਦ ਜਿਹੜਾ ਹੈਗਾ ਮੈਂ ਮੈਂ ਸਮਝਦਾ ਉਹ ਭਾਰਤੀ ਜਨਤਾ ਪਾਰਟੀ ਨੂੰ ਮਿਲਿਆ ਔਰ ਆਉਣ ਵਾਲੇ ਸਾਲ ਦੇ ਸਾਡੇ ਜਿਹੜਾ ਹੈਗਾ ਵਾ ਇੱਕ ਬਹੁਤ ਵੱਡੀ ਸ਼ੁਰੂਆਤ ਜਿਹੜੀ ਹੈਗੀ ਅੱਜ ਹੋਈ ਹੈ।
ਜੀ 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 ਕਲੇਰ ਜੀ, ਬੱਬੀ ਬਾਦਲ ਜੀ ਨੇ ਤੁਹਾਡੀ ਗੱਲ ਦਾ ਜਵਾਬ ਦਿੱਤਾ ਹੈ, ਤੁਸੀਂ ਤੁਹਾਡਾ ਉਸ ਨੂੰ ਲੈ ਕੇ ਕੋਈ ਰਿਐਕਸ਼ਨ ਹੈ ਸਰ?
ਨਹੀਂ, ਦੇਖੋ, ਬੱਬੀ ਬਾਦਲ ਜੀ ਤਾਂ ਭਰਾ ਨੇ ਸਾਡੇ, ਇਹਨਾਂ ਦੀ ਮਜਬੂਰੀ ਹੈ ਕਿ ਅੱਜ ਖੜੇ ਦੂਸਰੇ ਤਰਫ ਨੇ, ਪਰ ਚਲੋ ਮੈਨੂੰ ਖੁਸ਼ੀ ਹੈ ਕਿ ਇਹ ਅੱਜ ਵੀ ਇਹਨਾਂ ਨੂੰ ਪਤਾ ਹੈ ਕਿ ਜਿੱਥੇ ਬੰਦਾ ਦਿਲੋਂ ਜੁੜਿਆ ਹੁੰਦਾ ਉੱਥੇ ਜਿਸ ਤਰੀਕੇ ਇਹਨਾਂ ਨੇ ਪ੍ਰਧਾਨ ਜੀ ਕਹਿ ਕੇ ਸੰਬੋਧਨ ਕੀਤਾ, ਚੰਗੀ ਗੱਲ ਹੈ। ਮੈਂ ਇਹ ਸਾਡੇ ਵੱਡੇ ਨੇ। ਮੈਂ ਪਰ ਇੱਕ ਗੱਲ ਫਿਰ ਦੁਬਾਰਾ ਕਹਿਣੀ ਚਾਹੁੰਦਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਹਿਸਾਬ ਹੋਣਾ ਕੰਮਾਂ ਦੇ ਉੱਤੇ।
ਹੂੰ
ਦੇਖੋ, ਆਮ ਆਦਮੀ ਪਾਰਟੀ ਨੇ ਜੋ ਲੋਕਾਂ ਨਾਲ ਵਾਅਦੇ ਕੀਤੇ ਸੀ, ਉਹ ਵਾਅਦੇ ਪੂਰੇ ਕਰਨ ਤੋਂ ਪਾਰਟੀ ਭੱਜ ਗਈ ਹੈ। ਅੱਜ ਮੁੱਖ ਮੰਤਰੀ ਸਾਹਿਬ ਖੜੇ ਹੋ ਕੇ ਗੱਲ ਕਹਿਣ ਕਿ ਜੀ ਅਗਲੇ ਬਜਟ ਦੇ ਵਿੱਚ ਇੱਕ ਹਜ਼ਾਰ ਰੁਪਇਆ ਅਸੀਂ ਮਹਿਲਾਵਾਂ ਲਈ ਰੱਖਾਂਗੇ। ਅੱਜ ਆਹੀ ਗੱਲ ਕਹੀ ਨਾ ਬੱਬੀ ਜੀ ਉੱਥੇ ਸਟੇਜ ਤੇ।
ਜੀ ਜੀ
ਮੈਨੂੰ ਇਹ ਦੱਸੋ ਜੀ, ਅਗਲਾ ਬਜਟ ਕਦੋਂ ਆਉਣਾ ਜੀ? April ਤੋਂ ਬਾਅਦ ਆਉਣਾ। ਤੇ ਤੁਸੀਂ ਕੀ ਸਮਝਦੇ ਹੋ ਕਿ April ਤੋਂ ਲੈ ਕੇ ਦਸੰਬਰ ਤੱਕ ਤੁਹਾਡੀ ਸਰਕਾਰ ਹੈ ਤੇ ਤੁਸੀਂ ਆਖਰੀ ਛੇ ਮਹੀਨਿਆਂ ਦੇ ਵਿੱਚ ਹਜ਼ਾਰ ਰੁਪਇਆ ਪਾ ਕੇ ਤੁਸੀਂ ਮਹਿਲਾਵਾਂ ਦੀ, ਜੋ ਮੈਨੂੰ ਲੱਗਦਾ ਕਿ ਮਹਿਲਾਵਾਂ ਨੂੰ ਤੁਸੀਂ ਬਹੁਤ ਜ਼ਿਆਦਾ ਉਦਾਸ ਕੀਤਾ, ਮਾਯੂਸ ਕੀਤਾ, ਕਿਉਂਕਿ ਬਣਦਾ ਤਾਂ ਉਹਨਾਂ ਦਾ ਤੁਹਾਡੇ ਕਨੀ ਸੱਠ ਹਜ਼ਾਰ ਇਕੱਠਾ ਹੋ ਗਿਆ ਨਾ ਜੀ।
ਹੂੰ
ਹਰ ਮਹਿਲਾ ਦਾ ਬਾਰਾਂ ਹਜ਼ਾਰ ਇੱਕ ਸਾਲ ਦਾ ਬਣਦਾ, ਤੇ ਜਦੋਂ ਨੂੰ ਇਹ ਪੰਜ ਸਾਲ ਪੂਰੇ ਹੋਣੇ ਉਦੋਂ ਨੂੰ ਸੱਠ ਹਜ਼ਾਰ ਹੋ ਜਾਣਾ, ਤੇ ਸੱਠ ਹਜ਼ਾਰ ਦਾ ਤੁਸੀਂ ਇੱਕ ਹਜ਼ਾਰ ਪਾ ਕੇ ਤੁਸੀਂ ਕਹੋ ਕਿ ਜੀ ਮਹਿਲਾਵਾਂ ਨੂੰ ਅਸੀਂ ਹਜ਼ਾਰ ਰੁਪਈਆ ਪਾਤਾ, ਇਹ ਚੋਣ ਵਾਅਦਾ ਪੂਰਾ ਕਰਨਾ ਨਾ ਹੋਇਆ। ਸੋ ਲੋਕ ਅੱਜ ਸਮਝਦੇ ਨੇ ਕਿ Aam Aadmi Party law and order ਦੇ ਵਿਸ਼ੇ ਤੇ ਵੀ ਫੇਲ ਹੋਈ ਹੈ, ਆਮ ਆਦਮੀ ਪਾਰਟੀ ਡਰੱਗ ਮੈਨੈਂਸ ਰੋਕਣ ਦੇ ਵਿੱਚ ਵੀ ਫੇਲ ਹੋਈ ਹੈ, ਕਿਉਂਕਿ ਇਹ ਤਾਂ ਹਾਈ ਕੋਰਟ ਦੀ ਟਿੱਪਣੀ ਹੈ ਕਿ ਪੰਜਾਬ ਦੇ ਵਿੱਚ ਇਸ ਤਰੀਕੇ ਲੱਗ ਰਿਹਾ ਨਸ਼ਾ, ਸਰਕਾਰ ਵਿਕਾਰੀ ਹੈ, ਡੀਜੀਪੀ ਸਾਹਿਬ ਤੋਂ ਮਾਫੀ ਮੰਗਾਈ। ਆਏ ਦਿਨ ਹੁਣ ਤਾਂ ਗੋਲੀਆਂ ਹਾਲ ਹੋ ਗਿਆ ਕਿ ਮੇਲਿਆਂ ਦੇ ਵਿੱਚ ਭਰੀਆਂ ਥਾਵਾਂ ਤੇ ਗੋਲੀਆਂ ਮਾਰ ਕੇ ਲੋਕਾਂ ਨੂੰ ਮਾਰ ਦਿੱਤਾ ਜਾਂਦਾ। ਸੋ ਪੰਜਾਬ ਬਹੁਤ ਬੁਰੇ ਹਾਲਾਤਾਂ ਚੋਂ ਗੁਜ਼ਰ ਰਿਹਾ। ਸੋ ਮੇਰੀ ਬੇਨਤੀ ਹੈ ਕਿ ਆਮ ਆਦਮੀ ਪਾਰਟੀ ਹਲੇ ਵੀ ਇਹ ਜਿਹੜਾ ਅੱਜ ਵੀ ਰੈਲੀ ਦੀ ਗੱਲ ਕਰਦੇ ਨੇ ਬੱਬੀ ਜੀ, ਬੱਬੀ ਜੀ ਨੂੰ ਪੁੱਛੋ ਕਿ ਸੋਲਾਂ ਸੌ ਬੱਸ ਤਾਂ ਪੀਆਰਟੀਸੀ ਦੀ ਲਾਤੀ, ਅੱਡਿਆਂ 'ਚ ਤਾਂ ਬੱਸ ਬਚੀ ਨਹੀਂ ਸੀ ਕੋਈ ਲੋਕਾਂ ਨੂੰ ਲਿਜਾਉਣ ਦੇ ਲਈ। ਸੋ ਸਰਕਾਰੀ ਸਰੋਤਾਂ ਦਾ ਮਿਸਯੂਜ਼ ਕਰਕੇ ਅਗਰ ਉੱਥੇ ਮਾੜਾ ਮੋਟਾ ਇਕੱਠ ਕਰ ਲਿਆ ਤਾਂ ਬੱਬੀ ਜੀ ਸਰਕਾਰ ਕਿੱਦਾਂ ਇਕੱਠ ਕਰਦੀ ਹੈ ਤੁਹਾਡੇ ਸਾਹਮਣੇ ਹੀ ਹੈ, ਤੁਹਾਨੂੰ ਪਤਾ। ਸੋ ਸ਼੍ਰੋਮਣੀ ਅਕਾਲੀ ਦਲ ਦਾ ਇਹ ਲੋਕਾਂ ਦਾ ਪਿਆਰ ਸੀ, ਲੋਕ ਆਪ ਚੱਲ ਕੇ ਆਏ ਸੀ, ਸੋ ਫਰਕ ਬਿਲਕੁਲ ਸਾਫ਼ ਹੈ।
ਠੀਕ।
ਬਾਕੀ ਮਜਬੂਰੀ ਇੱਕ ਬੁਲਾਰੇ ਦੇ ਤੌਰ ਤੇ ਮੈਂ ਜ਼ਰੂਰ ਸਮਝਦਾ ਕਿ ਆਪਦੀ ਪਾਰਟੀ ਦੀ ਲਾਈਨ ਡਿਫੈਂਡ ਕਰਨੀ ਹੈ, ਉਹ ਚੰਗੀ ਗੱਲ ਹੈ, ਕਰਨੀ ਵੀ ਚਾਹੀਦੀ।
ਬੱਬੀ ਬਾਦਲ ਜੀ, ਜਲਦੀ ਨਾਲ।
ਦੇਖੋ, ਮੈਂ ਤਾਂ ਪਹਿਲਾਂ ਹੀ ਕਿਹਾ ਕਿ ਕਲੇਰ ਸਾਹਿਬ ਵੀ ਸੀਨੀਅਰ ਹੈ ਔਰ ਸਰੀਨ ਸਾਹਿਬ ਤਾਂ ਸਾਡੇ ਸੁਪਰ ਸੀਨੀਅਰ ਹੈ, ਵੱਡੇ ਭਰਾ ਨੇ। ਮੈਂ ਤਾਂ ਕਹਿੰਦਾ ਕਿ ਚਲੋ ਫਿਰ ਸਰੀਨ ਸਾਹਿਬ ਦਾ ਮੈਂ ਪਹਿਲਾਂ ਜਵਾਬ ਦਿੰਦਾ, ਅਸੀਂ ਤਾਂ ਬਹੁਤ ਖੁਸ਼ ਹੈ ਕਿ ਆ ਕੇ ਬਾਕੀ ਸੂਬਿਆਂ ਦੇ ਜਿੰਨੇ ਆਗੂ ਹੈ ਉਹ ਨਤਮਸਤਕ ਹੋਣ, ਸਾਨੂੰ ਕੋਈ ਇਤਰਾਜ਼ ਨਹੀਂ, ਅਸੀਂ ਸਵਾਗਤ ਕਰਦੇ ਹਾਂ। ਪਰ ਲੇਕਿਨ ਸਰੀਨ ਸਾਹਿਬ, ਫਿਰ ਜਦੋਂ ਸਾਡੇ ਤੇ ਤੋਹਮਤਾਂ ਲਾਉਣ ਲੱਗ ਜਾਂਦੇ ਹੋ, ਦਿੱਲੀ ਵਾਲੇ ਆ ਗਏ, ਦਿੱਲੀ ਵਾਲੇ ਆ ਗਏ, ਇਹਦਾ ਮਤਲਬ ਤੁਹਾਡੇ ਬਾਹਰ ਦੇ ਆਗੂ ਆਉਣ ਉਹ ਸਵਾਗਤਯੋਗ ਹੈ, ਲੇਕਿਨ ਜੇ ਕੋਈ ਸਾਡਾ ਕਨਵੀਨਰ ਆ ਜੇ ਤਾਂ ਉਹਦੇ ਤੇ ਤੁਸੀਂ ਸਿਆਸਤ ਕਰੋਗੇ, ਰਾਜਨੀਤੀ ਕਰੋਗੇ।
ਹੂੰ
ਫਿਰ ਮੈਂ ਦੂਸਰੀ ਬੇਨਤੀ ਇਹੀ ਕਰਨੀ ਹੈ ਜੀ ਕਿ ਦੇਖੋ, ਮੈਂ ਅੱਜ ਦੇ ਜਿਹੜਾ ਮਾਘੀ ਮੇਲੇ ਦੇ ਪਵਿੱਤਰ ਦਿਹਾੜੇ ਤੇ ਆਮ ਆਦਮੀ ਪਾਰਟੀ ਨੇ ਕਦੇ ਵੀ ਪੰਥ ਦੇ ਨਾਂ ਤੇ ਵੋਟਾਂ ਨਹੀਂ ਮੰਗੀਆਂ, ਲੇਕਿਨ ਜਿੰਨਾ ਅੱਜ ਪੰਥਕ ਮੌਕੇ ਤੇ ਵਿਸ਼ਾਲ ਸਮੁੰਦਰ ਪੰਜਾਬੀਆਂ ਨੇ ਦੇਖਿਆ, ਔਰ ਦੇਖੋ ਤੁਸੀਂ ਅੱਜ ਪ੍ਰਧਾਨ ਜੀ ਨੇ ਤਾਂ ਨਿਊਜ਼ ਅਠਾਰਾਂ ਔਰ ਤੁਹਾਡੇ ਚੈਨਲਾਂ ਤੇ ਵੀ ਫਰੰਟ ਖੋਲਤਾ।
ਹੂੰ
ਉਹ ਕਹਿੰਦਾ ਜੀ ਮੇਰੀ ਸਪੀਚ ਸਿਰਫ ਪੀਟੀਸੀ ਦਿਖਾਊਗਾ, ਜਦ ਕਿ ਮੈਂ ਤਾਂ ਉਹਨਾਂ ਦੀ ਸਪੀਚ ਨਿਊਜ਼ ਅਠਾਰਾਂ ਤੇ ਸੁਣ ਰਿਹਾ ਸੀ।
ਜੀ
ਤੋਂ ਮੈਂ ਕਹਿੰਦਾ ਪ੍ਰਧਾਨ ਜੀ ਨੇ ਤਾਂ ਅੱਜ ਪੰਜਾਬ ਦੇ ਮੀਡੀਆ ਤੇ ਵੀ ਪ੍ਰਸ਼ਨ ਚਿੰਨ੍ਹ ਚੁੱਕਤੇ, ਕਹਿੰਦੇ ਇਹ ਤਾਂ ਸਾਰੇ ਪਤਾ ਨਹੀਂ ਕੀ ਪੰਜਾਹ ਕਰੋੜ ਕੇ ਕਿੰਨਾ ਕਹਿੰਦੇ ਸਾਲ ਦਾ ਮਿਲਦਾ ਇਹਨਾਂ ਨੂੰ।
ਹੂੰ
ਸੋ ਮੈਂ ਤਾਂ ਮਹਿਸੂਸ ਕਰਦਾ ਕਿ ਦੇਖੋ, ਜੇ ਮੁੱਦਿਆਂ ਦੀ ਰਾਜਨੀਤੀ ਕਰਨੀ ਹੈ ਤਾਂ ਆਮ ਆਦਮੀ ਪਾਰਟੀ ਪੰਜ ਸਾਲ ਲਈ ਅਸੀਂ ਆਏ, ਪੰਜ ਸਾਲ ਲਈ ਅਸੀਂ ਆਪਣਾ ਮੈਨੀਫੈਸਟੋ ਪੂਰਾ ਕਰਕੇ ਲਾਗੂ ਕਰਕੇ, ਜਿਹੜਾ ਨੱਬੇ ਪਰਸੈਂਟ ਹੋ ਗਿਆ ਉਹਦਾ ਤਾਂ ਕਿਸੇ ਨੇ ਜ਼ਿਕਰ ਨਹੀਂ ਕੀਤਾ, ਜਿਹੜਾ ਹਜ਼ਾਰ ਰੁਪਈਆ ਹੁਣ ਅਸੀਂ ਕਰ ਦੇਣਾ ਪੂਰਾ ਉਹਦੇ ਬਾਰੇ ਸਵਾਲ ਚੱਕ ਰਹੇ ਨੇ। ਜਦੋਂ ਤੁਸੀਂ ਖਜ਼ਾਨਾ ਹੀ ਖਾਲੀ ਕਰਤਾ, ਜਿਵੇਂ ਬਿੱਲੀ ਭਾਂਡਾ ਚੱਟ ਜਾਂਦੀ ਹੈ, ਐਂ ਤਾਂ ਖਜ਼ਾਨਾ ਖਾਲੀ ਕਰ ਗਏ। ਜਦੋਂ ਅਸੀਂ ਆ ਕੇ ਦੇਖਿਆ ਉੱਥੇ ਨਾ ਕੋਈ ਪੰਜ ਸੌ ਰੁਪਏ ਦਾ ਨੋਟ, ਨਾ ਕੋਈ ਹੋਰ, ਸਾਰੇ ਦਸ ਦਸ ਤੇ ਵੀਹ ਵੀਹ ਦੇ ਨੋਟ ਪਏ ਸੀ। ਅਸੀਂ ਆਪਦੇ ਸਰੋਤ ਇਕੱਠੇ ਕੀਤੇ, ਹੁਣ ਹਜ਼ਾਰ ਰੁਪਈਆ ਵੀ ਦੇ ਦਾਂਗੇ। ਲੇਕਿਨ ਦੇਖੋ ਨੌਕਰੀਆਂ ਵਾਲਾ ਮੁੱਦਾ ਹੈ, ਹੋਰ ਫ੍ਰੀ ਬਿਜਲੀ ਵਾਲਾ ਮੁੱਦਾ ਹੈ, ਬਹੁਤ ਲੋਕਾਂ ਨੂੰ ਸਹੂਲਤ ਹੈ।
ਬਾਰਾਂ ਪੰਜਾ ਸੱਠ ਹੋ ਗਏ ਉਹ ਕਹਿੰਦੇ।
ਮੈਂ ਜਵਾਬ ਦੇਣਾ ਚਾਹੂੰਗਾ।
ਹੂੰ ਜੀ ਜੀ
ਜੀ
ਠੀਕ ਹੈ।
ਜੀ ਸਰੀਨ,
ਕਿਹਦੀ ਆਵਾਜ਼ ਆਈ ਸੀ ਪਲੀਜ਼?
ਮੈਂ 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 ਕਿਹਾ ਮੈਂ ਜਵਾਬ ਦੇਣਾ ਚਾਹੂੰਗਾ ਬੱਬੀ ਜੀ ਦੀ ਗੱਲ ਦਾ।
ਹਾਂਜੀ ਹਾਂਜੀ
ਹਾਂ, ਕਰ ਲਈ ਬੱਬੀ ਜੀ ਨੇ ਗੱਲ ਪੂਰੀ ਕਰ ਲਈ ਤੇ ਫਿਰ ਮੈਂ ਬੋਲਾਂਗਾ ਜੀ।
ਹਾਂਜੀ ਹਾਂਜੀ
ਨਹੀਂ ਨਹੀਂ ਦੇ ਦਿਓ ਸਰੀਨ ਜੀ, ਦੇ ਦਿਓ, ਕੋਈ ਗੱਲ।
The person you are speaking
ਹਾਂ ਬੱਬੀ ਜੀ, ਚਲੋ ਮੈਂ ਤਾਂ ਪਹਿਲਾਂ ਕਿਹਾ ਕਿ ਰਾਜਨੀਤੀ ਨਾ ਹੁੰਦੀ ਤਾਂ ਚੰਗਾ, ਹੁਣ ਤੁਸੀਂ ਛੇੜ ਦਿੱਤੀ ਹੈ। ਤੇ ਬੱਬੀ ਜੀ, ਕਿਆ ਅੱਜ ਅੱਛਾ ਨਾ ਹੁੰਦਾ ਇਸ ਗੁਰੂ ਮਹਾਰਾਜ ਦੀ ਪਵਿੱਤਰ ਧਰਤੀ ਦੇ ਉੱਤੇ ਅੱਜ ਕੇਜਰੀਵਾਲ ਔਰ ਭਗਵੰਤ ਮਾਨ ਆਤਿਸ਼ੀ ਦੇ ਬਿਆਨ ਦੀ ਵਾਸਤੇ ਸੰਗਤ ਕੋਲੋਂ ਮਾਫੀ ਮੰਗਦੇ? ਔਰ ਜਿਹੜੀ ਗੱਲ ਹੁਣ ਤੁਸੀਂ ਕਹੋਗੇ ਜੀ ਕਿ ਅਸੀਂ ਤੇ ਫੋਰੈਂਸਿਕ ਜਾਂਚ ਕਰਾ ਲਈ, ਜੇ ਇਹ ਚੌਵੀ ਘੰਟੇ 'ਚ ਫੋਰੈਂਸਿਕ ਜਾਂਚ ਇਸ ਵੀਡੀਓ ਦੀ ਹੋ ਸਕਦੀ ਹੈ ਤੇ ਇੱਕ ਵੀਡੀਓ ਤੁਹਾਡੇ ਸੀਐਮ ਸਾਹਿਬ ਦੀ ਬੜੀ ਘੁੰਮਦੀ ਪਈ ਹੈ, ਕਿਆ ਉਹਦੀ ਫੋਰੈਂਸਿਕ ਜਾਂਚ ਨਹੀਂ ਹੋ ਸਕਦੀ ਸੀ? ਕਿਆ ਪੰਜਾਬ ਦੀ ਜਨਤਾ ਨੂੰ, ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਮੈਨੂੰ ਗੱਲ ਪੂਰੀ ਕਰਨ ਦਿਓ।
ਚਲੋ ਖੈਰ, ਜ਼ਿਆਦਾ ਕੰਟਰੋਵਰਸ਼ੀਅਲ ਹੋ ਜਾਏਗਾ ਸਰ ਮੁੱਦਾ ਇਸ ਤਰ੍ਹਾਂ। ਹਾਂ,
ਕਿਆ ਜੇ ਉਹ ਵੀ ਉਹਦੀ ਵੀ ਜਾਂਚ ਹੋ ਜਾਏ ਤੇ ਲੋਕਾਂ ਦੇ ਵਿੱਚ ਜਿਹੜਾ ਭਰਮ ਦੀ ਸਥਿਤੀ ਪੈਦਾ ਹੋਈ ਹੋਈ ਹੈ, ਕਿਆ ਉਹ ਦੂਰ ਹੋਣੀ ਜ਼ਰੂਰੀ ਨਹੀਂ ਹੈਗੀ ਸਾਡੇ ਮੁੱਖ ਮੰਤਰੀ ਬਾਰੇ? ਉਹ ਸਹੀ ਹੈ ਗਲਤ ਮੈਂ ਉਹਦੇ ਬਾਰੇ ਕਮੈਂਟ ਨਹੀਂ ਕਰ ਰਿਹਾ, ਲੇਕਿਨ ਉਸ ਸਥਿਤੀ ਦੇ ਉੱਤੇ ਸੀਐਮ ਸਾਹਿਬ ਨੂੰ ਸਪਸ਼ਟ ਕਰਨਾ ਚਾਹੀਦਾ ਨਾ। ਜੇ ਤੁਸੀਂ ਉਹ ਉਹਦੀ ਵੀਡੀਓ ਨਹੀਂ ਤੁਸੀਂ ਚੌਵੀ ਘੰਟੇ 'ਚ ਕਰਾ ਲਈ ਹੈ ਕਿ ਅਸੀਂ ਆਪਣੀ ਫੋਰੈਂਸਿਕ ਜਾਂਚ ਕਰਾ ਲਈ, ਤੇ ਦੂਜੀ ਵੀਡੀਓ ਦੀ ਵੀ ਫੋਰੈਂਸਿਕ ਜਾਂਚ ਕਰਾ ਲੈਂਦੇ।
ਸਪਸ਼ਟ ਸਪਸ਼ਟੀਕਰਨ
ਦੂਜੀ ਚੀਜ਼ ਇਹ ਤੁਸੀਂ ਕਹਿੰਦੇ ਹੋ ਕਿ ਅਸੀਂ ਜੀ ਪੰਜ ਸਾਲ ਲਈ ਚੁਣ ਕੇ ਆਏ, ਮੈਂ ਬਸ ਦੋ ਮਿੰਟ ਲਾਂਗਾ ਜੀ।
ਸਰ, ਟਾਈਮ ਨਹੀਂ ਹੈ, ਜਲਦੀ ਨਾਲ ਸਰ।
ਬੱਬੀ ਜੀ, ਸਾਡੇ ਨੇਤਾ ਆਂਦੇ ਨੇ, ਭਾਸ਼ਣ ਦਿੰਦੇ ਚਲੇ ਜਾਂਦੇ ਆ। ਤੁਹਾਡੇ ਦਿੱਲੀ ਵਾਲਿਆਂ ਵਾਸਤੇ ਸ਼ੀਸ਼ ਮਹਿਲ ਤਿਆਰ ਨਹੀਂ ਹੁੰਦਾ, ਤੁਹਾਡੇ ਦਿੱਲੀ ਵਾਲਿਆਂ ਵਾਸਤੇ ਪੋਲਿਊਸ਼ਨ ਬੋਰਡ ਦੀ ਚੇਅਰਮੈਨੀ ਨਹੀਂ ਆਂਦੀ, ਤੁਹਾਡੇ ਦਿੱਲੀ ਵਾਲਿਆਂ ਵਾਸਤੇ ਹੈਵੀ ਇੰਡਸਟਰੀ ਦੀ ਚੇਅਰਮੈਨੀ ਨਹੀਂ ਆਂਦੀ, ਵੈਭਵ ਕੁਮਾਰ ਵਾਸਤੇ ਸੀਐਮ ਦੇ ਆਫਿਸ ਦੇ ਵਿੱਚ ਕਮਰਾ ਨਹੀਂ ਬਣਦਾ, ਵਿਜੇ ਨਾਇਰ ਵਾਸਤੇ ਸੀਐਮ ਦੇ ਘਰ 'ਚ ਕਮਰਾ ਨਹੀਂ ਬਣਦਾ, ਚਾਰ ਚਾਰ ਕੋਠੀਆਂ ਜਿਹੜੀਆਂ ਹੈਗੀਆਂ ਨੇ ਸ਼ੀਸ਼ ਮਹਿਲ ਨਹੀਂ ਬਣਾਈਆਂ ਜਾਂਦੀਆਂ। ਫਿਰ ਆਪਾਂ ਕਹਿੰਦੇ ਪੰਜਾਬ ਦਾ ਖਾਨਾ ਖਜ਼ਾਨਾ ਖਾਲੀ। ਆਪਾਂ ਕਿਹੜੀਆਂ ਗੱਲਾਂ ਕਰਨਾ ਚਾਹੁੰਦੇ ਆ? ਤੁਸੀਂ ਅੰਦਾਜ਼ਾ ਲਾਓ, ਤਿੰਨ ਤਿੰਨ ਲੱਖ ਰੁਪਏ ਨੂੰ ਤੁਸੀਂ ਐਡਵਾਈਜ਼ਰ ਰੱਖੇ ਨੇ ਦਿੱਲੀ ਵਾਲੇ, ਜਿੰਨੇ ਦਿੱਲੀ ਦੇ ਬੇਰੋਜ਼ਗਾਰ ਹੋਏ ਸੀ ਨਾ, ਉਹ ਸਾਰੇ ਸਾਰੇ ਤੁਸੀਂ ਪੰਜਾਬ ਦੇ ਵਿੱਚ ਨੌਕਰੀਆਂ ਦੇ ਕੇ ਰੱਖੇ ਨੇ। ਫਿਰ ਕਹਿੰਦੇ ਪੰਜਾਬ ਦਾ ਖਜ਼ਾਨਾ ਖਾਲੀ ਹੈ।
ਚਲੋ ਠੀਕ ਹੈ ਸਰ, ਟਾਈਮ ਜੋ ਹੈ ਹੋਰ ਇਜਾਜ਼ਤ ਨਹੀਂ ਦੇ ਰਿਹਾ। ਬਹੁਤ ਬਹੁਤ ਸ਼ੁਕਰੀਆ ਸਾਡੇ ਸਾਰੇ ਮਹਿਮਾਨਾਂ ਦਾ ਸਾਡੇ ਨਾਲ ਜੁੜਨ ਦੇ ਲਈ।
ਤਾਂ ਮਾਘੀ ਮੇਲੇ ਦੇ ਮੌਕੇ ਤੇ ਸ਼੍ਰੋਮਣੀ ਅਕਾਲੀ ਦਲ ਵਾਰਿਸ ਪੰਜਾਬ ਦੀ ਸਿਆਸੀ ਕਾਨਫਰੰਸ ਦੀ ਗੱਲ ਕੀਤੀ ਜਾਏ ਤਾਂ ਵਾਰਿਸ ਪੰਜਾਬ ਦੀ ਸਟੇਜ ਦੇ ਵਿੱਚ ਨਜ਼ਰ ਆਏ ਮਨਪ੍ਰੀਤ ਸਿੰਘ ਇਆਲੀ, ਅੰਮ੍ਰਿਤਪਾਲ ਸਿੰਘ ਦੇ ਪਿਤਾ ਦੇ ਨਾਲ ਨਜ਼ਰ ਆਏ ਮਨਪ੍ਰੀਤ ਸਿੰਘ ਇਆਲੀ ਤੇ ਇਕਬਾਲ ਸਿੰਘ ਝੁੰਦਾ ਵੀ ਸਟੇਜ ਤੇ ਨਜ਼ਰ ਆਏ। ਸ਼੍ਰੋਮਣੀ ਅਕਾਲੀ ਦਲ ਵਾਰਿਸ ਪੰਜਾਬ ਦੇ ਇੱਕ ਸੌ ਸਤਾਰਾਂ ਵਿਧਾਨ ਸਭਾ ਦੀਆਂ ਸੀਟਾਂ ਤੇ ਚੋਣ ਲੜੀ ਜਾਏਗੀ, ਇਹ ਐਲਾਨ ਕੀਤਾ ਗਿਆ। ਸ਼੍ਰੋਮਣੀ ਅਕਾਲੀ ਦਲ ਵਾਰਿਸ ਪੰਜਾਬ ਦੇ ਵੱਲੋਂ ਪੱਚੀ ਫਰਵਰੀ ਨੂੰ ਹੁਣ ਖਾਲਸਾ ਵਹੀਰ ਕੱਢੀ ਜਾਊਗੀ। ਅੰਮ੍ਰਿਤਪਾਲ ਦੇ ਖਿਲਾਫ ਐਨਐਸਏ ਲਗਾਉਣ ਦਾ ਵਿਰੋਧ ਕੀਤਾ ਜਾਏਗਾ। ਤੇ ਇਸ ਦੇ ਨਾਲ ਹੀ ਅੱਗੇ ਵਧਾਂਗੇ, ਗੱਲ ਕਰਾਂਗੇ ਤਿੰਨ ਸੌ ਅਠਾਈ ਲਾਪਤਾ ਪਾਵਨ ਸਰੂਪਾਂ ਦੇ ਮਾਮਲੇ ਦੇ ਵਿੱਚ ਐਸਆਈਟੀ ਦੇ ਵੱਲੋਂ ਕਾਰਵਾਈ ਤੇਜ਼ ਕਰ ਦਿੱਤੀ ਗਈ ਹੈ। ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਐਸਆਈਟੀ ਦੀ ਟੀਮ ਮਿਲਣ ਦੇ ਲਈ ਪਹੁੰਚੀ ਤਾਂ ਇੰਚਾਰਜ ਜਗਤਪ੍ਰੀਤ ਸਿੰਘ ਦੇ ਵੱਲੋਂ ਸਾਬਕਾ ਜਥੇਦਾਰ ਦੇ ਨਾਲ ਮੁਲਾਕਾਤ ਕੀਤੀ ਗਈ। ਤਿੰਨ ਸੌ ਅਠਾਈ ਪਾਵਨ ਸਰੂਪਾਂ ਸੰਬੰਧੀ ਜਾਣਕਾਰੀ ਲੈਣ ਦੇ ਲਈ ਮੁਲਾਕਾਤ ਕੀਤੀ ਗਈ ਸੀ।
ਕੁਐਸਚਨ ਸੀ ਉਹ ਮਰਿਆਦਾ ਨਾਲ ਸੰਬੰਧਿਤ ਹੀ ਸੀਗੇ ਤੇ ਬਹੁਤ ਵਧੀਆ ਗੱਲਬਾਤ ਹੀ ਹੋਈ ਹੈ। ਤੇ ਤਿੰਨ ਸੌ ਅਠਾਈ ਸਰੂਪਾਂ ਦਾ ਜਿਹੜਾ ਮਾਮਲਾ ਸੀਗਾ, ਜਿਹਦੀ ਅਕਾਲ ਤਖਤ ਸਾਹਿਬ ਵੱਲੋਂ ਪੜਤਾਲ ਕਰਵਾਈ ਗਈ ਸੀ, ਤੇ ਉਸ ਰਿਪੋਰਟ ਬਾਰੇ ਉਹਨਾਂ ਨੇ ਗੱਲ ਕੀਤੀ ਹੈ ਔਰ ਜ਼ਿਆਦਾ ਸਮਝ ਲਓ ਅੱਸੀ ਪਰਸੈਂਟ ਉਹਨਾਂ ਨੇ ਮਰਿਆਦਾ ਸੰਬੰਧੀ ਹੀ ਜਾਣਕਾਰੀਆਂ ਹਾਸਲ ਕੀਤੀਆਂ।
ਤੇ ਵੀਹ ਪਰਸੈਂਟ ਕੀ ਸੀ ਸਰ?
ਬਾਕੀ ਉਹ ਜਿਹੜੀ ਟੈਕਨੀਕਲ ਜਿਹੜੀ ਕੋਈ ਹੈਗੀ ਗੱਲਬਾਤ ਜਿਹੜੀ ਆ ਉਸ
ਕੀ
ਤੁਹਾਨੂੰ ਹੁਣ ਤੱਕ ਦੀ ਜਾਂਚ ਦੌਰਾਨ ਕੀ ਲੱਗਦਾ ਹੈ ਜਿਹੜੇ ਤਿੰਨ ਸੌ ਅਠਾਈ ਲਾਪਤਾ ਸਰੂਪ ਨੇ?
ਲਾਪਤਾ ਨਹੀਂ ਹੈ, ਮਤਲਬ ਜਿਹੜੇ ਤਿੰਨ ਸੌ ਅਠਾਈ ਸਰੂਪ ਜਿਹੜੇ ਲੈਜ਼ਰਾਂ ਦੇ ਵਿੱਚ ਜਿਹੜੇ ਦਰਜ ਸੀਗੇ, ਲੇਕਿਨ ਸੱਚਖੰਡ ਪ੍ਰੈਸ ਦੇ ਵਿੱਚ ਜਿਹੜਾ ਸੱਚਖੰਡ ਹੈ ਉੱਥੇ ਉਸ ਪਾਵਨ ਸਰੂਪ ਨਹੀਂ ਸੀਗੇ। ਕਿਉਂ ਨਹੀਂ ਸੀਗੇ? ਕਿਉਂਕਿ ਉਹਨਾਂ ਦੀਆਂ ਭੇਟਾਵਾਂ ਜਿਹੜੀਆਂ ਹੈਗੀਆਂ ਉਹ ਸ਼੍ਰੋਮਣੀ ਕਮੇਟੀ ਦੇ ਖਾਤਿਆਂ 'ਚ ਜਮ੍ਹਾਂ ਨਹੀਂ ਸੀ ਹੋਈਆਂ ਉਹਨੂੰ ਲੈ ਕੇ ਇਹ ਮਾਮਲਾ ਬਣਿਆ ਹੈਗਾ।
ਜੀ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇੰਨੀ ਕੁ ਗਲਤੀ ਜਿਹੜੀ ਹੈ ਜ਼ਰੂਰ ਹੈ ਕਿ ਉਹਨਾਂ ਨੂੰ ਉਸ ਵੇਲੇ ਜਿਹੜਾ ਗਬਨ ਸੀ ਉਹਦੀ ਰਿਕਵਰੀ ਲਈ ਜਿਹੜੇ ਦੋਸ਼ੀ ਆ ਉਹਨਾਂ ਤੇ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਸੀ।